ਪੰਜਾਬ ਦੇ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਇੱਕ ਹੋਰ ਹੀ ਸਨਸਨੀਖੇਜ਼ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਨੌਜਵਾਨ ਔਰਤ ਨੇ ਆਪਣੇ ਪਹਿਨੇ ਹੋਏ ਗਲੇ ਦੇ ਹਾਰ ਅਤੇ ਜੇਵਰ ਉਤਾਰ ਕੇ ਇੱਕ ਬਾਬੇ ਨੂੰ ਦੇ ਦਿੱਤੇ। ਬਾਬੇ ਦੇ ਝਾਂਸੇ 'ਚ ਆ ਕੇ ਉਸਨੇ ਆਪਣੇ ਸਾਰੇ ਜੇਵਰ ਉਸ ਬਾਬੇ ਨੂੰ ਕੱਪੜੇ 'ਚ ਲਪੇਟ ਕੇ ਦੇ ਦਿੱਤੇ। ਘਟਨਾ ਦੀ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਕਿਸ ਤਰ੍ਹਾਂ ਬਾਬੇ ਦੇ ਝਾਂਸੇ 'ਚ ਆਉਣ ਦੇ ਕਾਰਨ ਉਹਨਾਂ ਦੇ ਸਾਰੇ ਗਹਿਣੇ ਇੱਕ ਬਾਬੇ ਦੇ ਇੱਕ ਢੋਂਗੀ ਬਾਬੇ ਦੇ ਕੋਲ ਸ਼ਿਕਾਰ ਹੋ ਗਈ। ਉਹਨਾਂ ਨੇ ਦੱਸਿਆ ਕਿ ਇੱਕ ਬਾਬਾ ਜੋ ਕਿ ਬਾਜ਼ਾਰ 'ਚ ਤੁਰਦਾ ਫਿਰਦਾ ਸੀ, ਉਹਦੇ ਘਰ ਆ ਕੇ ਕੁਛ ਕਹਿਣ 'ਚ ਗੱਲਬਾਤ ਕਰਦਿਆਂ, ਬਾਤਚੀਤ ਕਰਦਿਆਂ ਉਹਦੇ ਝਾਂਸੇ 'ਚ ਆ ਗਈ ਅਤੇ ਉਸਨੇ ਆਪਣੇ ਸਾਰੇ ਗਹਿਣੇ ਉਸ ਬਾਬੇ ਨੂੰ ਉਤਾਰ ਕੇ ਦੇ ਦਿੱਤੇ ਅਤੇ ਮੌਕੇ 'ਤੇ ਪੁਲਿਸ ਪਾਰਟੀ ਨੇ ਪਹੁੰਚ ਕੇ ਘਟਨਾ ਦੀ ਜਾਣਕਾਰੀ ਵੇਖਦਿਆਂ ਸੀਸੀਟੀਵੀ ਫੁਟੇਜ ਖੋ ਖੋਲ੍ਹਦਿਆਂ ਹੋਇਆਂ, ਘਟਨਾ ਦੀ ਜਾਣਕਾਰੀ ਲੈਂਦਿਆਂ ਹੋਇਆਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਨੇ ਯਕੀਨ ਦਿਵਾਇਆ ਕਿ ਇਸ ਤਰ੍ਹਾਂ ਦੀ ਘਟਨਾਵਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਹਨ, ਜੋ ਕਿ ਜਲਦੀ ਜਲਦੀ ਇਹਨਾਂ ਨੂੰ ਨੱਥ ਪਾਈ ਜਾਵੇਗੀ। ਤੁਸੀਂ ਦੇਖ ਸਕਦੇ ਹੋ ਕਿਵਾਂ ਕਿਵੇਂ ਇੱਕ ਬਾਬਾ ਢੋਂਗੀ ਬਾਬਾ ਇੱਕ ਔਰਤ ਨੂੰ ਆਪਣੇ ਧੋਖੇ ਨਾਲ ਆਪਣੀ ਜਾਲ ਫਸਾਉਂਦਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ। ਤੁਸੀਂ ਦੇਖੋ ਇਹ ਖਬਰ ਜੋ ਕਿ ਕਪੂਰਥਲਾ ਸਾਹਮਣੇ ਆਈ ਹੈ, ਕਿਸ ਤਰ੍ਹਾਂ ਇੱਕ ਢੋਂਗੀ ਬਾਬੇ ਨੇ ਇੱਕ ਔਰਤ ਨੂੰ ਆਪਣੇ ਢੋਂਗ ਫਸਾ ਕੇ ਉਸਦੀ ਸਾਰੇ ਗਹਿਣੇ ਲੈ ਕੇ ਫਰਾਰ ਹੋ ਗਿਆ, ਜੋ ਕਿ ਇੱਕ ਮਹਿਲਾ ਧੋਖੇ ਸ਼ਿਕਾਰ ਹੋਈ ਹੈ ਸ਼ਿਕਾਰ ਹੋਈ ਹੈ। ਤੁਸੀਂ ਆਪ ਉਸ ਦੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਗਰਾਊਂਡ ਜ਼ੀਰੋ ਤੋਂ ਡਾਕਟਰ ਲਖਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸੁਦੇਸ਼ ਰਾਣੀ।
ਸੁਦੇਸ਼ ਰਾਣੀ, ਕੀ ਗੱਲ ਕੀ ਹੋਈ?
ਬਸ ਮੈਨੂੰ ਇੱਦਾਂ ਹੀ ਭੁੱਚ ਲਿਆ, ਸੋਨਾ ਲਵਾ ਲਿਆ ਮੇਰਾ, ਚੈਨੀ ਲਵਾ ਲਈ, ਕਾਂਟੇ ਲਵਾ ਲਏ, ਦੋ ਮੁੰਦੀਆਂ ਲਵਾ ਲਈਆਂ, ਘੜੀ ਲਵਾ ਲਈ।
ਕਿੱਥੇ, ਕਿਹੜੀ ਜਗ੍ਹਾ?
ਆਪਣੇ ਇੱਥੇ ਅ, ਹਨੂੰਮਾਨ ਦੇ ਮੰਦਿਰ ਲਾਗੇ।
ਜਿਨ੍ਹਾਂ ਨੇ ਤੁਹਾਡਾ ਸਮਾਨ ਲਵਾਇਆ, ਤੁਸੀਂ ਉਹਨਾਂ ਨੂੰ ਜਾਣਦੇ ਹੋ, ਕੌਣ ਸੀ?
ਨਾਲ ਮੈਂ ਨਹੀਂ ਜਾਣਦੀ, ਪਰ ਪਛਾਣਦੀ ਮੈਂ ਉਹਨਾਂ ਨੂੰ।
ਸਮਾਨ ਤੁਹਾਡੇ ਕੋਲ ਕੀ ਕੀ ਲਵਾਇਆ ਉਹਨਾਂ ਨੇ?
ਕਾਂਟੇ, ਚੈਨੀ, ਦੋ ਮੁੰਦੀਆਂ, ਘੜੀ।
ਕਿੰਨੇ ਕਿੰਨੇ ਕੁ ਦਾ ਸਮਾਨ ਹੋਣਾ?
ਮੈਂ ਕਿਹਾ ਸੀ ਢਾਈ ਤੋਲੇ।
ਢਾਈ ਲੱਖ ਦਾ।
ਢਾਈ ਤਿੰਨ ਤੋਲੇ। ਅੱਛਾ, ਤੁਸੀਂ ਕਿੱਥੇ ਦੇ ਕਿੱਥੇ ਦੇ ਰਹਿਣ ਵਾਲੇ ਹੋ?
ਢਾਈ ਢਾਈ ਤੋਲੇ ਦਾ ਸੀਗਾ। ਮਸੀਆਂ ਦੇ।
ਮਲਸੀਆਂ ਦੇ। ਇੱਥੇ ਕਪੂਰਥਲੇ ਕਿੱਥੇ ਤੁਹਾਡੇ ਰਿਸ਼ਤੇ ਦੇ?
ਮੈਂ ਕਿਰਿਆ ਤੇ ਆਈ ਸੀ ਅੱਜ ਭੂਆ ਦੀ ਤੇ।
ਅੱਛਾ, ਇੱਥੇ ਕਿਰਿਆ ਆਏ ਜੇ। ਨਾਮ ਆਪਣਾ ਨਾਮ ਦੱਸ ਦਿਓ ਆਂਟੀ।
ਸੱਬਰ ਵਾਲੀਆਂ ਦੇ ਕਿਰਿਆ ਤੇ।
ਸੱਭਰਵਾਲ।
ਸੱਬਰ ਵਾਲੀਆਂ ਦੇ, ਅਸ਼ਨੀ ਕੁਮਾਰ ਸੱਬਰ ਵਾਲੀਆਂ ਦੇ। ਉਹਨਾਂ ਦੀ ਮਿਸਰੀ ਦੀ ਕਿਰਿਆ ਸੀ ਅੱਜ, ਸਾਡੇ ਭੂਆ ਜੀ ਸੀ।
ਅੱਛਾ ਅੱਛਾ ਅੱਛਾ, ਠੀਕ ਆ। ਹੁਣ ਤੁਸੀਂ ਆਪਣੀ ਇਸ ਸੰਬੰਧ ਪੁਲਿਸ ਕੰਪਲੇਂਟ ਵਗੈਰਾ ਕੀਤੀ ਆ?
ਹਾਂਜੀ, ਦਰਖਾਸਤ ਲਿਖਾਇਆ ਜੀ।
ਅੱਛਾ, ਅਤੇ ਹੁਣ ਤੇ ਕਾਨੂੰਨ ਤੁਹਾਡੀ ਕੀ ਮੰਗ ਆ ਪ੍ਰਸ਼ਾਸਨ ਤੋਂ?
ਅਸੀਂ ਤਾਂ ਆਪਣਾ ਆਪਣਾ ਹੀ ਮੰਗਦੇ ਪਏ ਹਾਂ, ਸਾਡਾ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੁਸੀਂ ਆਂਟੀ ਜੀ ਦਾ ਪਤਾ ਲੱਗਾ ਤੁਸੀਂ ਬਾਬੇ 'ਤੇ ਵਿਸ਼ਵਾਸ ਕੀਤਾ ਸੀਗਾ ਜਿਹੜਾ?
ਭਰਾਵਾ, ਮੈਨੂੰ ਕੁੜੀ ਮੁੰਡੇ ਨੂੰ ਭੋਚਲ ਕੇ ਲੈ ਲਿਆ। ਮੈਂ ਤਾਂ ਵਿਸ਼ਵਾਸ ਕਿੱਥੇ ਕਰਦੀ ਇਹਨਾਂ ਤੇ, ਪਰ ਪਤਾ ਨਹੀਂ ਕਿੱਦਾਂ ਹੋ ਗਿਆ।
ਉਹ ਜਿਹੜੇ ਮਗਰ ਆਏ।
ਕਿੰਨੇ ਕਿੰਨੇ ਜਾਣੇ ਸੀ ਜਿਹਨੇ ਤੁਹਾਡੇ ਕੋਲ ਸਮਾਨ ਲਾਇਆ?
ਬਾਬੇ ਨੇ ਇੱਕੋ ਨੇ ਲਵਾਇਆ, ਦੋ ਜਣੇ ਨਾਲ ਸੀ, ਕੁੜੀ ਮੁੰਡਾ।
ਕੁੜੀ ਮੁੰਡਾ ਨਾਲ ਸੀ। ਠੀਕ ਆ।
ਮੋਟਰਸਾਈਕਲ ਤੇ ਆਏ ਸੀ ਉਹ।
ਕੁੜੀ ਨੇ ਕਿੰਨਾ ਲਾਇਆ ਇਹਨਾਂ ਦਾ ਗਹਿਣਾ।
ਠੀਕ ਹੈ ਜੀ, ਸ਼ੁਕਰੀਆ।
ਕਾਂਟੇ ਕੁੜੀ ਨੇ ਲਾਏ ਮੇਰੇ, ਚੈਨੀ ਵੀ ਕੁੜੀ ਨੇ ਲਾਈ ਪਿੱਛੋਂ ਹੁੱਕ ਖੋਲ੍ਹ ਕੇ।
ਤੁਸੀਂ ਇਹ ਕਦੀ ਬੰਦੇ ਪਹਿਲੇ ਦੇਖੇ ਇੱਥੇ?
ਮੁੰਦੀਆਂ ਇਹਨਾਂ ਨੇ ਆਪ।
ਨਾ ਨਾ, ਮੈਂ ਨਹੀਂ ਵੇਖੇ ਪਹਿਲਾਂ, ਪਹਿਲੀ ਵਾਰ ਦੇਖੇ ਆ।
ਅੱਛਾ ਅੱਛਾ, ਚਲੋ ਠੀਕ ਆ ਆਂਟੀ।